Punjab ਸਰਕਾਰ ਦੇ ਵੱਲੋਂ ਹਰ ਤਰ੍ਹਾਂ ਦੀ ਕਰਪਸ਼ਨ ਅਤੇ ਕਾਲਾਬਾਜ਼ਾਰੀ ਰੋਕਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਰੋਜ਼ਾਨਾ ਹੀ ਅਜਿਹਾ ਕਰਨ ਵਾਲਿਆਂ ਨੂੰ ਸਲਾਖਾਂ ਪਿੱਛੇ ਵੀ ਸੁੱਟਿਆ ਜਾ ਰਿਹਾ ਹੈ, ਪਰ ਕੁਝ ਗੋਰਖ ਧੰਦਾ ਕਰਨ ਵਾਲੇ ਲੋਕ ਅਜੇ ਬਾਜ਼ ਨਹੀਂ ਆ ਰਹੇ। ਮਾਮਲਾ ਸਾਹਮਣੇ ਆਇਆ ਗਿੱਦੜਬਾਹਾ ਦਾਣਾ ਮੰਡੀ ਤੋਂ, ਜਿੱਥੇ ਦਾਣਾ ਮੰਡੀ ਦੇ ਨਾਲ ਚੱਲਦੀਆਂ ਕਥਿਤ ਤੌਰ ਤੇ ਨਜਾਇਜ਼ ਨਕਲੀ ਦਾਣਾ ਮੰਡੀਆਂ ਦੀ, ਜਿੱਥੇ ਕਿ ਬੀਜ ਬਣਾਉਣ ਦੀ ਆੜ ਅਤੇ ਕਿਸਾਨਾਂ ਨੂੰ ਆ ਰਹੀ ਮੁਸ਼ਕਿਲ ਦੇ ਵੱਖ-ਵੱਖ ਦਲੀਲਾਂ ਦਿੰਦੇ ਹੋਏ ਇਹ ਕਾਲਾਬਾਜ਼ਾਰੀ ਕਰਨ ਵਾਲੇ ਸ਼ਰੇਆਮ ਆਪਣੀ ਕਥਿਤ ਨਕਲੀ ਦਾਣਾ ਮੰਡੀਆਂ ਚਲਾ ਰਹੇ ਹਨ। ਦਾਣਾ ਮੰਡੀ ਨਾਲ ਕੰਧ ਸਾਂਝੀ ਹੋਣ ਦੇ ਬਾਵਜੂਦ ਦਾਣਾ ਮੰਡੀ ਦੇ ਉੱਚ ਅਧਿਕਾਰੀਆਂ ਨੂੰ ਕਥਿਤ ਤੌਰ ਤੇ ਚੱਲਦੀਆਂ ਇਹ ਨਕਲੀ ਦਾਣਾ ਮੰਡੀਆਂ ਦੀ ਜਾਂ ਤਾਂ ਪਤਾ ਨਹੀਂ ਜਾਂ ਫਿਰ ਇਹਨਾਂ ਦੇ ਉੱਪਰ ਕੋਈ ਰੋਕ ਨਹੀਂ ਲਗਾਈ ਜਾ ਰਹੀ। ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਇਸ ਸੰਬੰਧੀ ਅੱਜ ਮੀਡੀਆ ਟੀਮ ਦੇ ਵੱਲੋਂ ਉੱਥੇ ਵੱਖ-ਵੱਖ ਜਗ੍ਹਾ ਤੇ ਜਾ ਕੇ ਇਹਦਾ ਦੌਰਾ ਕੀਤਾ ਗਿਆ ਅਤੇ ਦੇਖਿਆ ਗਿਆ ਕਿ ਗੁਪਤ ਕੈਮਰੇ ਨਾਲ ਇਸ ਦੀ ਵੀਡੀਓ ਵੀ ਰਿਕਾਰਡ ਕੀਤੀ ਗਈ ਤਾਂ ਪਤਾ ਲੱਗਿਆ ਕਿ ਇੱਥੇ ਵੱਡੀ ਪੱਧਰ ਤੇ ਕਣਕ ਖਰੀਦ ਕੀਤੀ ਜਾ ਰਹੀ ਹੈ। ਹਾਲਾਂਕਿ ਜਿੱਥੇ ਖਰੀਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮਾਰਕੀਟ ਕਮੇਟੀ ਵੱਲੋਂ ਕੋਈ ਫੰਡ ਅਲਾਟਮੈਂਟ ਨਹੀਂ ਹੋਇਆ ਅਤੇ ਇਸ ਸੰਬੰਧਿਤ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਇਸ ਸੰਬੰਧੀ ਮਹਿਕਮੇ ਨੂੰ ਅਰਜ਼ੀ ਦਿੱਤੀ ਗਈ ਹੈ, ਪਰ ਕੀ ਓਨੀ ਦੇਰ ਇਹਨਾਂ ਦਾ ਇਸ ਤਰ੍ਹਾਂ ਕੰਮ ਕਰਨਾ ਜਾਇਜ਼ ਹੈ ਜਾਂ ਨਜਾਇਜ਼, ਇਹ ਤਾਂ ਸੰਬੰਧਿਤ ਮਹਿਕਮਾ ਹੀ ਦੱਸ ਸਕਦਾ ਹੈ। ਪਰ ਜਦੋਂ ਤੱਕ ਮਹਿਕਮਾ ਜਾਗੇਗਾ, ਉਦੋਂ ਤੱਕ ਇਹ ਲੋਕ ਲੱਖਾਂ ਰੁਪਏ ਕਮਾ ਚੁੱਕੇ ਹੋਣਗੇ। ਇਹ ਸਾਰੇ ਮਾਮਲੇ ਸੰਬੰਧੀ ਜਦੋਂ ਮਾਰਕੀਟ ਕਮੇਟੀ ਦੇ ਸੈਕਟਰੀ ਅਨਿਲ ਗੁੰਬਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਗਲਤ ਕੰਮ ਕਰਨ ਨਹੀਂ ਦਿੱਤਾ ਜਾਵੇਗਾ ਅਤੇ ਸੰਬੰਧਿਤ ਫਰਮਾਂ ਨੂੰ ਨੋਟਿਸ ਕੱਢ ਦਿੱਤਾ ਜਾਵੇਗਾ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸੈਕਟਰੀ ਸਾਹਿਬ, ਇੱਕ ਪ੍ਰਾਈਵੇਟ ਜਿਹੜੇ ਯਾਰਡਾਂ 'ਚ ਸ਼ਰੇਆਮ ਕਣਕ ਵਿਕ ਰਹੀ ਹੈ, ਮੰਡੀ ਦੇ ਨਾਲ ਹੀ ਹੈ, ਬਿਲਕੁਲ ਵੱਡੇ ਪੱਧਰ ਤੇ ਵਿਕ ਰਹੀ ਹੈ, ਕੀ ਕਾਰਵਾਈ ਕਰ ਰਹੇ ਹੋ ਤੁਹਾਡੇ ਵੱਲੋਂ?
ਬਿਲਕੁਲ। ਮੇਰੇ ਵੱਲੋਂ ਤੇ ਸਾਡੇ ਮੰਡੀ ਸੁਪਰਵਾਈਜ਼ਰ ਵੱਲੋਂ ਕੱਲ੍ਹ ਉੱਥੇ ਜਾ ਕੇ ਵਿਜ਼ਿਟ ਕੀਤੀ ਗਈ ਹੈ ਜੀ, ਤੇ ਉਹਨਾਂ ਵੱਲੋਂ ਮਤਲਬ ਇਹੀ ਕਿਹਾ, ਹਾਲ ਦੀ ਘੜੀ ਜਦੋਂ ਅਸੀਂ ਗਏ ਉਹਨਾਂ ਦੇ ਫੜ ਤੇ ਉਹੀ ਕਿਹਾ ਵੀ ਅਸੀਂ ਅਪਲਾਈ ਕੀਤਾ ਹੋਇਆ ਫੜ ਤੇ ਉਹਨੂੰ ਘੋਸ਼ਿਤ ਕਰਵਾਉਣ ਵਾਸਤੇ ਮੰਡੀ ਬੋਰਡ ਤੋਂ। ਐਪਲੀਕੇਸ਼ਨ ਉਹਨਾਂ ਦੀ ਆਈ ਵੀ ਸੀ, ਉਹ ਅਸੀਂ ਫਾਰਵਰਡ ਕਰਤੀ ਹੈ। ਤੇ ਉਹਨਾਂ ਵੱਲੋਂ ਕੀ ਹੈ ਵੀ ਕੁਛ ਢੇਰੀਆਂ ਸਾਡੇ ਵੱਲੋਂ ਦੇਖਿਆ ਗਈਆਂ ਉਹਨਾਂ ਦੇ ਫੜ ਤੇ, ਇੱਥੇ ਮੰਡੀ ਦੇ ਨਾਲ ਹੀ ਨੇ ਦੋ ਫੜ। ਉਹਨਾਂ ਨੂੰ ਅਸੀਂ ਅੱਜ ਨੋਟਿਸ ਕੱਢਿਆ ਜੀ ਇਸ ਗੱਲ ਦਾ ਕਿ ਤੁਸੀਂ ਬਿਨਾਂ ਪ੍ਰਵਾਨਗੀ ਦੇ ਤੇ ਕਣਕ ਲਵਾਈ ਹੈ ਜੀ, ਤੇ ਸਾਡੇ ਵੱਲੋਂ ਦੀ ਕਾਰਵਾਈ ਅੱਜ ਸਟਾਰਟ ਕਰ ਦਿੱਤੀ ਗਈ ਹੈ ਜੀ। ਉਹਨਾਂ ਨੂੰ ਅਸੀਂ ਨੋਟਿਸ ਦੇ ਦਿੱਤੇ ਗਏ ਜੀ ਉਹਨਾਂ ਨੂੰ, ਦੋਨੋਂ ਫਰਮਾਂ ਨੂੰ।
ਇਹ ਸਰ ਪ੍ਰੋਪਰ ਕਾਰਵਾਈ ਹੋਊਗੀ ਕਿ ਬਸ ਲਿਖਤੀ ਪੜਤੀ ਕੰਮ ਹੀ ਹੈ?
ਨਹੀਂ ਜੀ ਨਹੀਂ, ਪ੍ਰੋਪਰ ਕਾਰਵਾਈ ਹੋਏਗੀ ਜੀ। ਹਾਲਾਂਕਿ ਦੇਖੋ, ਉਹਨਾਂ ਨੇ ਫੜ ਵਾਸਤੇ ਅਪਲਾਈ ਮਨਜ਼ੂਰ ਕਰ ਲਿਆ ਸੀ, ਥੋੜ੍ਹਾ ਜਿਹਾ ਚਲੋ ਪ੍ਰੋਸੈਸ 'ਤੇ ਟਾਈਮ ਜ਼ਰੂਰ ਲੱਗਦਾ 2-3 ਦਿਨ, ਲੇਕਿਨ ਉਹ ਕਈ ਵਾਰ ਇਸ ਚੀਜ਼ ਦਾ ਹਵਾਲਾ ਦੇ ਦਿੰਦੇ ਕਿ ਅਸੀਂ ਫਾਰਮਰ ਨੂੰ ਥੋੜ੍ਹਾ ਜਿਹਾ ਫਰੀ ਕਰਨਾ, ਫਾਰਮਰ ਨਹੀਂ ਰੁਕਦਾ ਕਈ ਵਾਰ ਜੀ। ਲੇਕਿਨ ਸਾਡੇ ਵੱਲੋਂ ਇਹ ਹੈ ਵੀ ਉਹਨਾਂ ਨੂੰ ਫਿਰ ਵੀ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੁਹਾਡੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਫਾਰਮਰ ਨੂੰ ਕਿ ਆਪਦਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਕਣਕ ਲਿਆਉਣ ਜੀ। ਸਰਕਾਰੀ ਖਰੀਦ ਸ਼ੁਰੂ ਹੈ, ਪ੍ਰਬੰਧ ਸਾਡੇ ਓਕੇ ਹੈ ਜੀ ਸਾਰੇ, ਤੇ ਬੋਲੀ ਪ੍ਰੋਪਰ ਚੱਲ ਰਹੀ ਹੈ ਜੀ ਮੰਡੀ ਦੇ ਵਿੱਚ।
ਇੱਕ ਸਰ, ਜਿਵੇਂ ਮੰਡੀ ਦੇ ਵਿੱਚ ਜਦੋਂ ਲੈ ਕੇ ਆਉਂਦੇ ਆ, ਮੋਇਸਚਰ ਚੈੱਕ ਕਰ ਰਹੇ ਆ, ਜਦੋਂ ਬਾਹਰ ਹੈ ਉਹ ਵੈਸੇ ਮੋਇਸਚਰ ਤੋਂ ਬਿਨਾਂ ਕਾਰਡ ਤੇ ਵੀ ਸੁਣਿਆ ਵੀ ਜਾ ਰਿਹਾ ਕੰਮ, ਕਾਟ ਵੀ ਲਈ ਜਾ ਰਹੀ ਹੈ ਫਾਰਮਰਸ ਤੋਂ।
ਹਾਂਜੀ ਫਾਰਮਰ ਤੋਂ ਕਾਟ ਨਹੀਂ ਜੀ, ਮੇਰੇ ਧਿਆਨ 'ਚ ਹਜੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਆਏਗੀ। ਹਾਂ, ਆਏਗੀ ਤਾਂ ਅਸੀਂ ਪ੍ਰੋਪਰ ਉਹਦੇ ਜਿਸ ਨੇ ਵੀ ਇਹ ਅਗਰ ਕਿਸੇ ਆੜ੍ਹਤੀਏ ਵੱਲੋਂ ਜਾਂ ਕਿਸੇ ਉਹਦੇ ਖਿਲਾਫ ਕਾਰਵਾਈ ਕਰਾਂਗੇ ਜੀ।
ਸਰ, ਇੱਕ ਜਿਹੜੀ ਖਰੀਦ ਕਰ ਰਹੇ ਆ ਤੇ ਖਰੀਦ ਕਿਹੜੀ ਏਜੰਸੀ ਕਰ ਰਹੀ ਹੈ?
ਹਾਂਜੀ। ਕਿੱਥੇ ਜੀ?
ਬਾਹਰ ਜਿਹੜਾ ਜਾਂ ਬਿਨਾਂ ਪ੍ਰਵਾਨਗੀ ਤੋਂ।
ਨਹੀਂ, ਹਜੇ ਯਾਰਡ ਪਹਿਲਾਂ ਘੋਸ਼ਿਤ ਹੋਣਗੇ ਜੀ, ਫਿਰ ਉੱਥੇ ਏਜੰਸੀਆਂ ਅਲੋਟ ਕਰਾਵਾਂਗੇ ਜੀ।
ਹਾਂਜੀ। ਨਹੀਂ, ਜਿਹੜਾ ਬਾਹਰ ਉੱਥੇ ਮਾਲ ਭਰਿਆ ਪਿਆ, ਹੁਣ ਭਰ ਰਹੇ ਆ ਮਾਲ, ਪ੍ਰਾਈਵੇਟ ਬਾਰਦਾਨੇ 'ਚ ਮਾਲ ਭਰਿਆ ਜਾ ਰਿਹਾ।
ਹਾਂਜੀ, ਪ੍ਰਾਈਵੇਟ ਬਾਰ ਦੇ ਉਹਦੇ ਅਸੀਂ ਅੱਜ ਸਰ ਇਹਨਾਂ ਨੋਟਸ ਕੱਢਿਆ ਜੀ।
ਹਾਂਜੀ।
ਤਕਰੀਬਨ 2-2.5 ਹਜ਼ਾਰ ਗੱਟਾ ਮੇਰੀ ਨਿਗਾਹ 'ਚ ਹੈ, ਉਹਦਾ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਇਹਨਾਂ ਨੇ ਭਰੀ ਵੀ ਹੈ।
ਉਹਦੀ ਲਿਫਟ ਵੀ ਹੋ ਰਹੀ ਹੈ ਸਰ ਉੱਥੇ।
ਹਾਂਜੀ, ਨਹੀਂ, ਉਹਨਾਂ ਪ੍ਰੋਪਰ ਸਾਡੇ ਅਸੀਂ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਸਾਡੇ ਮੰਡੀ ਸੁਪਰਵਾਈਜ਼ਰ ਨਾਲ ਅਸੀਂ ਤਾਲਮੇਲ ਕਰਕੇ ਕੱਲ੍ਹ ਅਸੀਂ ਉਹਨਾਂ ਦੇ ਗਏ ਆ ਜੀ, ਤੇ ਉਹ ਵੀ ਜਿਹੜੀ ਵੀ ਆ ਉਹਨਾਂ ਨੂੰ ਫੀਸ ਦਾ ਅਸੀਂ ਨੋਟਸ ਦਿੱਤਾ ਗਿਆ ਜੀ।
ਠੀਕ।
ਫੀਸ ਤਾਂ ਸਾਡੇ ਵੱਲ ਲਈ ਵੀ ਜਾਏਗੀ ਜੀ ਫੀਸ।
ਓਕੇ ਸਰ, ਠੀਕ ਹੈ।